ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਕਿੱਦਾਂ ਹੋ? ਤੇ ਇਹ ਟਿਊਜ਼ਡੇ ਦਾ ਦਿਨ ਹੈ। ਉਸ ਉਸ ਦਿਨ ਨੌਵੇਂ ਪਾਤਸ਼ਾਹ ਗੁਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਉਸ ਦਿਨ ਅਸੀਂ ਗੁਰ ਗੁਰਦੁਆਰੇ ਗਏ ਸੀ। ਮੱਥਾ ਟੇਕਣ ਤੋਂ ਬਾਅਦ ਪਾਠ ਦੀ ਸਮਾਪਤੀ ਹੋਈ। ਫਿਰ ਅਸੀਂ ਦੇਗ ਪ੍ਰਸ਼ਾਦ ਲੈ ਕੇ ਬਾਹਰ ਆਏ। ਫਿਰ ਸਾਨੂੰ ਪਤਾ ਲੱਗਿਆ ਕਿ ਨਗਰ ਕੀਰਤਨ ਆ ਰਿਹਾ ਹੈ ਤੇ ਅੱਧੀ ਸੰਗ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਅੱਧੀ ਸੰਗਤ ਗੁਰਦੁਆਰਾ ਸਾਹਿਬ ਜੀ ਦੇ ਗੇਟ ਤੋਂ ਬਾਹਰ ਆ ਗਈ ਸੀ। ਅਸੀਂ ਤੇ ਮੇਰੇ ਮਾਮੇ ਹੋਣੀ ਵੀ ਜੀ, ਉਹ ਵੀ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਆ ਗਏ ਸਨ ਦਰਸ਼ਨ ਕਰਨ ਲਈ। ਤੁਸੀਂ ਵੀ ਪੰਜ ਪਿਆਰਿਆਂ ਦੇ ਦਰਸ਼ਨ ਕਰੋ ਤੇ ਪਾਲਕੀ ਸਾਹਿਬ ਜੀ ਦੇ ਵੀ ਦਰਸ਼ਨ ਕਰੋ। ਫਿਰ ਅਸੀਂ ਵੀ ਮੱਥਾ ਟੇਕਿਆ ਤੇ ਬਹੁਤ ਭੀੜ ਹੋ ਗਈ ਸੀ, ਤੁਸੀਂ ਦੇਖ ਹੀ ਸਕਦੇ ਹੋ, ਤੇ ਬਹੁਤ ਧੱਕੇ ਵੀ ਵੱਜ ਰਹੇ ਸਨ, ਪਰ ਤਾਂ ਵੀ ਸਾਡੇ ਦਰਸ਼ਨ ਬਹੁਤ ਵਧੀਆ ਹੋਏ। ਤੇ ਅਸੀਂ ਉੱਥੇ ਹੀ ਖੜ੍ਹ ਕੇ ਮੂਲ ਮੰਤਰ ਸਾਹਿਬ ਜੀ ਦਾ ਜਾਪ ਕੀਤਾ ਤੇ ਮਨ ਨੂੰ ਵੀ ਬਹੁਤ ਸਕੂਨ ਮਿਲਿਆ ਦਰਸ਼ਨ ਕਰਕੇ।
ਉਹੀ ਜਾਣਦੇ ਵੀ ਜਿਹਦੇ ਲੱਗੀਆਂ ਤਨਾਂ ਨੂੰ, ਉਹੀ ਜਾਣਦੇ ਵੀ ਜਿਹਦੇ ਲੱਗੀਆਂ ਤਨਾਂ, ਇਹ ਤਾਂ ਉਹੀ ਜਾਣਦੇ ਜਿਹਦੇ ਲੱਗੀਆਂ ਤਨਾਂ ਨੂੰ। ਇਹ ਤਾਂ ਉਹੀ ਜਾਣਦੇ ਵੀ ਜਿਹਦੇ ਲੱਗੀਆਂ। ਬਚਨ ਕਰਦੇ ਆ, ਕਹਿੰਦੇ ਸਿੱਖਾਂ ਮਰਨ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ, ਮਰਨ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ ਆ।
ਸਾਰੇ ਲੱਭਦਾ ਹੀ ਨਹੀਂ, ਪੂਰੀ ਆ।
ਸਤਿਕਾਰਯੋਗ ਸਾਧ ਸੰਗਤ ਜੀ, ਸਮੁੱਚੀ ਗੁਰਦੁਆਰਾ ਨਾਨਕਸਰ ਪ੍ਰਬੰਧਕ ਕਮੇਟੀ, ਗ੍ਰੰਥੀ ਸਿੰਘ ਭਾਈ ਡੀਸੀ ਜੀ ਅਤੇ ਸਮੁੱਚੇ
ਨਗਰ ਕੀਰਤਨ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਛਕਿਆ, ਫਿਰ ਅਸੀਂ ਆਪਦੇ ਘਰ ਵਾਪਿਸ ਆ ਗਏ। ਸਾਡੇ ਮਾਮੇ ਹੋਣੀ ਵੀ ਆਏ ਸਨ, ਪਰ ਮੈਂਨੇ ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਆਪਦੇ ਛੋਟੇ ਭੈਣ ਭਰਾ ਨਾਲ ਖੇਲਣ 'ਚ ਮਸਤ ਸੀ। ਸਤਿ ਸ਼੍ਰੀ ਅਕਾਲ ਜੀ, ਹੁਣ ਅਸੀਂ ਚੱਲਦੇ ਹਾਂ, ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ।